ਹਾਂਜੀ ਅੰਕਲ ਜੀ, ਅੱਜ ਗੁਰਪੁਰਬ ਦੇ ਮੌਕੇ ਤੇ ਜੋ ਤੁਸੀਂ ਸਕੀਮ ਲਗਾਈ ਹੈ ਜਾਂ ਲੰਗਰ ਲਗਾਇਆ ਹੈਗਾ 13 ਰੁਪਏ ਦਾ, ਉਹਦੇ ਬਾਰੇ ਦੱਸੋ।
ਇਹ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਆਪਾਂ ਅੱਗੇ ਤੋਰਦੇ ਹੋਏ ਤੇ 13 ਰੁਪਏ 'ਚ ਹਰ ਸਾਲ ਹੀ ਲਾਈਦਾ ਤੇ 13 ਰੁਪਏ ਲਾਈ, ਅੱਜ ਵੀ ਲਾਇਆ।
ਕੀ ਕੀ ਦੇ?
ਅੱਜ ਕੜ੍ਹੀ, ਰਾਜਮਾ ਔਰ ਚੌਲ ਹੈ।
ਪਿਛਲੇ ਕਿੰਨੇ ਕੁ ਸਮੇਂ ਤੋਂ ਤੁਸੀਂ ਇੱਥੇ ਕੰਮ ਕਰਦੇ ਹੋ ਆ ਰਹੇ ਹੋ, ਕੀ ਕੀ ਬਣਾਉਂਦੇ ਹੋ ਔਰ ਲੋਕਾਂ ਦਾ ਪਿਆਰ ਕਿਹੋ ਜਿਹਾ ਮਿਲਦਾ?
2.5 ਸਾਲ ਤੋਂ ਇੱਥੇ ਕਰ ਰਹੇ ਹਾਂ। ਬਹੁਤ ਵਧੀਆ ਸਹਿਯੋਗ ਹੈ, ਹਰ ਇੱਕ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਮੀਡੀਆ ਨੇ, ਫਿਰ ਪੁਲਿਸ ਮੁਲਾਜ਼ਮ ਹੋਏ, ਵਕੀਲ ਹੋਏ, ਡਾਕਟਰ ਹੋਏ, ਬਾਕੀ ਸਾਰਾ ਸਾਰਾ ਹੀ ਜਿੰਨੇ ਮੁਲਾਜ਼ਮ ਹੈ ਸਾਰੇ ਇੱਥੋਂ ਆ ਕੇ ਦੁਪਹਿਰ ਦਾ ਖਾਣਾ ਖਾਂਦੇ।
ਨਾਮ ਲੇਵਾ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਨੂੰ ਕਿੱਥੋਂ ਸੋਝੀ ਆਈ 13 ਰੁਪਏ ਦਾ ਲੰਗਰ ਲਗਾਈਏ, ਔਰ ਲੋਕੀ ਵੀ ਜਿਹੜਾ ਹੈ ਸਿੱਖ ਇਤਿਹਾਸ ਨੂੰ ਲੈ ਕੇ ਟੁੱਟਦੇ ਜਾ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਪਾਂ ਨੂੰ ਗੁਰੂਆਂ ਨੇ ਜੋ ਦੱਸਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਫਲਸਫੇ 'ਤੇ ਚੱਲਣਾ ਪੈਣਾ ਤਾਂ ਸਾਡਾ ਬਚਾਅ ਹੈ, ਨਹੀਂ ਤਾਂ ਬਹੁਤ ਬਿਮਾਰੀਆਂ ਔਰ ਵੈਰ ਵਿਰੋਧ ਬਹੁਤ ਵੱਧ ਗਿਆ। ਅੱਜ ਕੱਲ੍ਹ ਫਿਰਕਿਆਂ ਦੇ ਵਿੱਚ ਬੜਾ ਵੈਰ ਵਿਰੋਧ ਵੱਧ ਗਿਆ। ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਸਾਰੇ ਸਾਰੇ ਧਰਮਾਂ ਨੂੰ, ਸਾਰੇ ਜਿਹੜੇ ਗੁਰਪੁਰਬ ਹੈ ਜਾਂ ਕੋਈ ਵੀ ਫੰਕਸ਼ਨ ਆਉਂਦਾ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ।
ਅੱਜ 13 ਰੁਪਏ ਲਗਾਉਣ ਦਾ ਕੀ ਕਿੱਥੋਂ ਸੁਝਿਆ ਤੁਹਾਨੂੰ?
ਇਹ ਆਪਣਾ ਗੁਰੂ ਨਾਨਕ ਦੇਵ ਜੀ ਦਾ ਜੋ ਫਲਸਫਾ, ਗੁਰੂਆਂ ਦਾ ਜੋ ਹੈ ਪੁਰਾਣਾ, ਉਹੀ।